ਇੱਕ ਬੰਨੇ ਤਾਂ ਆਪਾਂ ਕਹਿ ਦਿੰਨੇ ਆ ਕਿ ਕੁੜੀਆਂ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ, ਦੂਜੇ ਬੰਨੇ ਜੇਕਰ ਘਰ ਦੇ ਵਿੱਚ ਪਹਿਲੀ ਕੁੜੀ ਆ ਜਾਂਦੀ ਹੈ ਤਾਂ ਆਪਾਂ ਮੂੰਹ ਜੋੜ-ਜੋੜ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਨੇ ਆ ਕਿ ਜੇਕਰ ਮੁੰਡਾ ਹੁੰਦਾ ਤਾਂ ਵਧੀਆ ਸੀ, ਪਹਿਲਾਂ ਹੀ ਕੁੜੀ ਆ ਗਈ। ਫਿਰ ਕੁੜੀਆਂ ਮੁੰਡੇ ਕਿਵੇਂ ਬਰਾਬਰ ਹੋ ਸਕਦੇ ਨੇ? ਇਸੇ ਹੀ ਮੁੰਡੇ ਕੁੜੀ ਦੇ ਵਿੱਚ ਫਰਕ ਨੂੰ ਲੈ ਕੇ ਕਈ ਘਰ ਤਬਾਹ ਹੋ ਜਾਂਦੇ ਨੇ, ਕਈਆਂ ਔਰਤਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇਹ ਵੀਡੀਓ ਦੇ ਵਿੱਚ ਇੱਕ ਮਾਸੂਮ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਸਿਰਫ ਇਸੇ ਕਰਕੇ ਕਿ ਉਹਦੇ ਘਰ ਦੇ ਵਿੱਚ ਦੋ ਕੁੜੀਆਂ ਹੋ ਜਾਂਦੀਆਂ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. Mandeep Kaur UP ਦੇ ਬਿਜਨੌਰ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਤਾਹਰਪੁਰ ਦੀ ਰਹਿਣ ਵਾਲੀ ਸੀ। ਸੰਨ 2015 ਦੇ ਵਿੱਚ ਇਹਦਾ ਵਿਆਹ ਲਾਗੇ ਦੇ ਪਿੰਡ ਦੇ ਰਹਿਣ ਵਾਲੇ ਰਣਜੋਤ ਵੀਰ ਸਿੰਘ ਸੰਧੂ ਦੇ ਨਾਲ ਹੋ ਜਾਂਦਾ ਹੈ। ਰਣਜੋਤ ਵੀਰ ਸਿੰਘ ਸੰਧੂ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਕੰਮ ਕਰਦਾ ਸੀ। ਸਾਲ 2016 ਦੇ ਵਿੱਚ ਮਨਦੀਪ ਕੌਰ ਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ ਤੇ ਇਸ ਕੁੜੀ ਦੇ ਜਨਮ ਹੋਣ ਤੋਂ ਬਾਅਦ ਹੀ ਮਨਦੀਪ ਕੌਰ ਦੀ ਲਾਈਫ ਦੇ ਵਿੱਚ ਮੁਸ਼ਕਲਾਂ ਦਾ ਵੀ ਜਨਮ ਹੋ ਜਾਂਦਾ ਹੈ। ਜਿਸ ਸਮੇਂ ਕੁੜੀ ਹੋਈ ਸੀ, ਉਸ ਸਮੇਂ ਮਨਦੀਪ ਕੌਰ ਦਾ ਪਤੀ ਨਿਊਯਾਰਕ ਦੇ ਵਿੱਚ ਰਹਿ ਰਿਹਾ ਸੀ, ਪਰ ਇੰਡੀਆ ਦੇ ਵਿੱਚ ਰਹਿੰਦੇ ਹੋਏ ਇਹਦੇ ਸੱਸ ਸਹੁਰਾ ਇਹਨੂੰ ਤੰਗ ਪਰੇਸ਼ਾਨ ਕਰਨ ਲੱਗ ਪੈਂਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਮੁੰਡੇ ਦੀ ਭਾਲ ਸੀ, ਜਦਕਿ ਮਨਦੀਪ ਕੌਰ ਦੇ ਘਰ ਇੱਕ ਕੁੜੀ ਨੇ ਜਨਮ ਲਿਆ ਸੀ। ਇਹ ਮੁਸ਼ਕਲਾਂ ਇੱਥੇ ਹੀ ਥੰਮਣ ਦਾ ਨਾਮ ਨਹੀਂ ਲੈਂਦੀਆਂ, ਕਿਉਂਕਿ ਸਾਲ 2017 ਦੇ ਵਿੱਚ ਉਹ ਫਿਰ ਤੋਂ ਪ੍ਰੈਗਨੈਂਟ ਹੁੰਦੀ ਹੈ ਤੇ 2018 ਦੇ ਵਿੱਚ ਘਰ ਦੇ ਵਿੱਚ ਦੂਜੀ ਕੁੜੀ ਜਨਮ ਲੈ ਲੈਂਦੀ ਹੈ। ਹੁਣ ਮਨਦੀਪ ਕੌਰ ਨੂੰ ਫਿਰ ਘਰ ਦੇ ਵਿੱਚ ਟੌਰਚਰ ਕੀਤਾ ਜਾਣ ਲੱਗ ਪਿਆ ਸੀ। ਮਨਦੀਪ ਕੌਰ ਨੇ ਹੁਣ ਇਹ ਸੋਚਿਆ ਕਿ ਉਹ ਜੇਕਰ ਆਪਣੇ ਪਤੀ ਦੇ ਨਾਲ ਅਮਰੀਕਾ ਦੇ ਵਿੱਚ ਚਲੀ ਜਾਵੇਗੀ ਤਾਂ ਸ਼ਾਇਦ ਉਹਦੀਆਂ ਮੁਸ਼ਕਲਾਂ ਘੱਟ ਹੋ ਜਾਣਗੀਆਂ, ਪਰ ਇੱਥੇ ਉਹਦੀ ਇਹ ਸਭ ਤੋਂ ਵੱਡੀ ਗਲਤੀ ਸੀ, ਕਿਉਂਕਿ ਇੰਡੀਆ ਦੇ ਵਿੱਚ ਤਾਂ ਫਿਰ ਵੀ ਉਹਦਾ ਪੇਕਾ ਪਰਿਵਾਰ ਲਾਗੇ ਚਾਗੇ ਰਹਿੰਦਾ ਸੀ, ਪਰ ਅਮਰੀਕਾ ਜਾ ਕੇ ਉਹ ਆਪਣੀ ਫੈਮਿਲੀ ਨਾਲੋਂ ਲੱਖਾਂ ਕਿਲੋਮੀਟਰ ਦੂਰ ਚਲੀ ਗਈ, ਕਿਉਂਕਿ ਅਮਰੀਕਾ ਦੇ ਵਿੱਚ ਨਾ ਤੇ ਕੋਈ ਉਹਦਾ ਕੋਈ ਫਰੈਂਡ ਸੀ ਤੇ ਨਾ ਹੀ ਕੋਈ ਫੈਮਿਲੀ ਮੈਂਬਰ ਸੀ। ਉੱਥੇ ਸਿਰਫ ਉਹਦਾ ਇੱਕੋ ਇੱਕ ਜਾਣ ਪਛਾਣ ਵਾਲਾ ਸੀ ਤੇ ਉਹ ਸੀ ਜਿਹੜਾ ਉਹਨੂੰ ਵਿਆਹ ਕੇ ਲੈ ਆਇਆ ਸੀ, ਉਹਦਾ ਘਰ ਵਾਲਾ ਰਣਜੋਤ ਵੀਰ ਸਿੰਘ। ਅਮਰੀਕਾ ਜਾ ਕੇ ਹੁਣ ਉਹਦੇ ਨਾਲ ਕੁੱਟਮਾਰ ਕਰਨੀ ਇਹ ਸ਼ੁਰੂ ਕਰ ਦਿੰਦਾ ਹੈ। ਪਹਿਲਾਂ ਤਾਂ ਰਣਜੋਤ ਵੀਰ ਸਿੰਘ ਉਹਨੂੰ ਦੋ ਕੁੜੀਆਂ ਕਰਕੇ ਕੁੱਟਦਾ ਸੀ ਕਿ ਉਹਨੇ ਦੋ ਕੁੜੀਆਂ ਕਿਉਂ ਜੰਮੀਆਂ, ਤੇ ਉਸ ਤੋਂ ਬਾਅਦ ਇਹਦਾ ਪੂਰਾ ਪਰਿਵਾਰ ਮਿਲ ਕੇ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ ਕਿ ਰਣਜੋਤ ਸਿੰਘ ਉਹਨਾਂ ਕੁੜੀਆਂ ਨੂੰ ਤਾਂ ਹੀ ਪਾਲੇਗਾ ਜੇਕਰ ਉਹ ਆਪਣੇ ਪੇਕੇ ਘਰ ਤੋਂ 50 ਲੱਖ ਰੁਪਇਆ ਲੈ ਕੇ ਆਵੇ। ਰਣਜੋਤ ਵੀਰ ਸਿੰਘ ਦਾ ਪਰਿਵਾਰ ਇਹ ਸੋਚਦਾ ਸੀ ਕਿ ਦੋ ਕੁੜੀਆਂ ਹੋਣ ਕਰਕੇ ਉਹਨਾਂ ਦੇ ਸਿਰ ਦੇ ਉੱਤੇ ਇਹਨਾਂ ਕੁੜੀਆਂ ਦਾ ਵਿਆਹ ਦਾ ਭਾਰ ਪੈ ਗਿਆ ਹੈ ਤੇ ਉਸੇ ਭਾਰ ਨੂੰ ਘਟਾਉਣ ਵਾਸਤੇ ਉਹਨਾਂ ਨੇ ਇਹ 50 ਲੱਖ ਰੁਪਏ ਦੀ ਮੰਗ ਰੱਖੀ ਸੀ। ਜਦੋਂ ਹੁਣ ਕਰੋਨਾ ਟਾਈਮ ਆਇਆ ਤਾਂ ਇਹ ਮਨਦੀਪ ਦੇ ਉੱਤੇ ਅਤਿਆਚਾਰ ਹੋਰ ਵੀ ਵੱਧ ਗਿਆ ਸੀ। ਕਰੋਨਾ ਟਾਈਮ ਦੇ ਵਿੱਚ ਜ਼ਿਆਦਾਤਰ ਰਣਜੋਤ ਸਿੰਘ ਘਰੇ ਰਹਿੰਦਾ ਸੀ ਤੇ ਇਸ ਕਰਕੇ ਇਹਨਾਂ ਦੇ ਵਿੱਚ ਇਹ ਕਲੇਸ਼ ਵੱਧ ਗਿਆ ਸੀ।
ਹੁਣ ਸੰਨ 2022 ਆ ਜਾਂਦਾ ਹੈ ਤੇ 2022 ਦੇ ਆਉਣ ਦੇ ਨਾਲ ਹੀ ਮਨਦੀਪ ਕੌਰ ਨੂੰ ਲਗਭਗ 8 ਸਾਲ ਹੋ ਗਏ ਸਨ ਉਹਨੂੰ ਆਪਣੇ ਸਹੁਰੇ ਪਰਿਵਾਰ ਕੋਲੋਂ ਕੁੱਟਮਾਰ ਖਾਂਦਿਆਂ ਹੋਇਆਂ। ਇੱਥੇ ਮਨਦੀਪ ਦੇ ਪੇਕੇ ਪਰਿਵਾਰ ਨੂੰ ਸਾਰਾ ਕੁਝ ਪਤਾ ਸੀ ਕਿ ਉਹਨਾਂ ਦੀ ਕੁੜੀ ਦਾ ਅਮਰੀਕਾ ਦੇ ਵਿੱਚ ਕੀ ਹਾਲ ਹੈ। ਹੁਣ ਮਨਦੀਪ ਕੌਰ ਦੇ ਪੇਕੇ ਪਰਿਵਾਰ ਵੱਲੋਂ ਹੀ ਨਿਊਯਾਰਕ ਦੇ ਵਿੱਚ ਫੋਨ ਕਰਕੇ ਪੁਲਿਸ ਨੂੰ ਇੱਕ ਰਿਪੋਰਟ ਲਿਖਾਈ ਜਾਂਦੀ ਹੈ ਤੇ ਰਣਜੋਤ ਵੀਰ ਸਿੰਘ ਦੇ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਇੱਥੇ ਰਣਜੋਤ ਸਿੰਘ ਡਰ ਜਾਂਦਾ ਹੈ ਤੇ ਉਹ ਆਪਣੀ ਪਤਨੀ ਮਨਦੀਪ ਦੇ ਅੱਗੇ ਤਰਲੇ ਮਿੰਨਤਾਂ ਕਰਕੇ ਇਹ ਕੇਸ ਵਾਪਸ ਕਰਵਾ ਲੈਂਦਾ ਹੈ ਤੇ ਮਨਦੀਪ ਕੌਰ ਵੀ ਆਪਣੇ ਪਤੀ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤੇ ਉਹ ਸਮਝਦੀ ਹੈ ਕਿ ਸ਼ਾਇਦ ਇਹ ਸੁਧਰ ਜਾਵੇਗਾ ਤੇ ਇਸ ਲਈ ਉਹਨੇ ਕੇਸ ਵਾਪਸ ਲੈ ਲਿਆ। ਰਣਜੋਤ ਵੀਰ ਸਿੰਘ ਇੱਕ ਸ਼ਰਾਬ ਦਾ ਵੀ ਆਦੀ ਸੀ ਤੇ ਜਦੋਂ ਸ਼ਰਾਬ ਪੀ ਲੈਂਦਾ ਸੀ ਤਾਂ ਉਸ ਸਮੇਂ ਉਹਨੂੰ ਇਹ ਗੱਲਾਂ ਫਿਰ ਤੋਂ ਚੇਤੇ ਆ ਜਾਂਦੀਆਂ ਸਨ ਕਿ ਉਹਦੇ ਘਰ ਦੋ ਕੁੜੀਆਂ ਨੇ, ਉਹਦੇ ਸਹੁਰੇ ਪਰਿਵਾਰ ਨੇ ਉਹਨੂੰ 50 ਲੱਖ ਰੁਪਈਆ ਨਹੀਂ ਦਿੱਤਾ ਤੇ ਇਹ ਸਾਰੀਆਂ ਗੱਲਾਂ ਯਾਦ ਕਰਕੇ ਉਹ ਮਨਦੀਪ ਕੌਰ ਨੂੰ ਫਿਰ ਤੋਂ ਮਾਰਦਾ ਕੁੱਟਦਾ। ਮਨਦੀਪ ਨੂੰ ਇੱਥੇ ਕੇਸ ਵਾਪਸ ਲਏ ਹੋਏ 2 ਮਹੀਨੇ ਹੀ ਅਜੇ ਬੀਤੇ ਸਨ ਤੇ ਰਣਜੋਤ ਵੀਰ ਸਿੰਘ ਦਾ ਫਿਰ ਤੋਂ ਉਹੀ ਕੰਮ ਸ਼ੁਰੂ ਹੋ ਗਿਆ ਸੀ। ਹੁਣ ਰਣਜੋਤ ਸਿੰਘ ਦਾ ਅਤਿਆਚਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਉਹ ਮਨਦੀਪ ਕੌਰ ਨੂੰ ਕਈ-ਕਈ ਦਿਨਾਂ ਤੱਕ ਕਮਰੇ ਦੇ ਅੰਦਰ ਹੀ ਬੰਦ ਕਰਕੇ ਰੱਖਦਾ, ਕਈ-ਕਈ ਦਿਨ ਤੱਕ ਉਹਨੂੰ ਕੁਝ ਖਾਣ ਨੂੰ ਨਾ ਦਿੰਦਾ। ਇਹ ਅਤਿਆਚਾਰ ਇੱਥੇ ਹੀ ਖਤਮ ਨਹੀਂ ਹੋਇਆ। ਰਣਜੋਤ ਹੁਣ ਆਪਣੇ ਨਾਲ ਜਦੋਂ ਟਰੱਕ ਤੇ ਜਾਂਦਾ ਤਾਂ ਕਈ ਵਾਰੀ ਤਾਂ ਮਨਦੀਪ ਕੌਰ ਨੂੰ ਨਾਲ ਲੈ ਕੇ ਜਾਂਦਾ ਤੇ ਟਰੱਕ ਦੇ ਇੱਕ ਕੈਬਨ ਦੇ ਵਿੱਚ ਉਹਨੂੰ ਕਈ-ਕਈ ਦਿਨਾਂ ਤੱਕ ਬੰਦ ਰੱਖਦਾ। ਮਨਦੀਪ ਕੌਰ ਦੇ ਨਾਲ ਹੁੰਦੀ ਕੁੱਟਮਾਰ ਉਹਨਾਂ ਦੇ ਘਰ ਦੇ ਵਿੱਚ ਹੀ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਤੇ ਸ਼ਾਇਦ ਜੇਕਰ ਇਹ ਸੀਸੀਟੀਵੀ ਕੈਮਰੇ ਨਾ ਲੱਗੇ ਹੁੰਦੇ ਤਾਂ ਮਨਦੀਪ ਕੌਰ ਦਾ ਕੇਸ ਬਾਹਰ ਨਹੀਂ ਆਉਣਾ ਸੀ। ਇੱਕ ਵੀਡੀਓ ਦੇ ਵਿੱਚ ਸਾਫ਼-ਸਾਫ਼ ਇਹ ਵੀ ਦੇਖਣ ਨੂੰ ਮਿਲਿਆ ਕਿ ਇੱਕ ਦਿਨ ਰਣਜੋਤ ਆਪਣੀ ਪਤਨੀ ਮਨਦੀਪ ਕੌਰ ਨੂੰ ਇੰਨਾ ਮਾਰ ਕੁੱਟ ਰਿਹਾ ਸੀ ਤੇ ਲਾਗੇ ਉਹਦੇ ਦੋਨੇ ਕੁੜੀਆਂ ਉੱਚੀ-ਉੱਚੀ ਰੋ ਰਹੀਆਂ ਹੁੰਦੀਆਂ ਨੇ ਤੇ ਉਹ ਆਪਣੀ ਮਾਂ ਨੂੰ ਨਾ ਮਾਰਨ ਦੇ ਲਈ ਆਪਣੇ ਪਿਓ ਦੇ ਅੱਗੇ ਤਰਲੇ ਕੱਢਦੀਆਂ ਨੇ, ਪਰ ਇੱਥੇ ਰਣਜੋਤ ਨਹੀਂ ਹਟ ਰਿਹਾ ਹੁੰਦਾ ਤੇ ਉਹ ਗਲਾ ਤੱਕ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਮਨਦੀਪ ਕੌਰ ਨੇ ਆਪਣੀ ਆਖਰੀ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਬਿਆਨ ਕਰਕੇ ਦੱਸਿਆ ਸੀ। ਰਣਜੋਤ ਵੀਰ ਸਿੰਘ ਦਾ ਚੱਕਰ ਬਾਹਰ ਕਈ ਕੁੜੀਆਂ ਦੇ ਨਾਲ ਵੀ ਚੱਲਦਾ ਸੀ ਤੇ ਉਹ ਇਸੇ ਕਰਕੇ ਚੁੱਪ ਸੀ ਕਿ ਉਹ ਆਪਣੀ ਦੋਨਾਂ ਕੁੜੀਆਂ ਨੂੰ ਪਾਲਣਾ ਚਾਹੁੰਦੀ ਸੀ। ਉਹ ਇਹ ਵੀ ਦੱਸਦੀ ਹੈ ਕਿ ਜੋ ਉਹਦੇ ਨਾਲ ਅਤਿਆਚਾਰ ਹੋ ਰਿਹਾ ਸੀ, ਉਹਦੇ ਸਭ ਦੇ ਪਿੱਛੇ ਉਹਦਾ ਸੱਸ ਸਹੁਰਾ ਹੀ ਜ਼ਿੰਮੇਵਾਰ ਸਨ, ਕਿਉਂਕਿ ਜਦੋਂ ਉਹਦਾ ਸੱਸ ਸਹੁਰੇ ਦਾ ਫੋਨ ਆਉਂਦਾ ਸੀ ਤਾਂ ਉਹ ਫੋਨ ਕੱਟਣ ਤੋਂ ਬਾਅਦ ਰਣਜੋਤ ਵੀਰ ਸਿੰਘ ਉਹਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਸੀ। ਤੇ ਇੱਥੇ ਮਨਦੀਪ ਕੌਰ ਨੇ ਵੀ ਬਾਕੀ ਔਰਤਾਂ ਦੇ ਵਾਂਗੂ ਆਪਣੇ ਉੱਤੇ ਹੁੰਦਾ ਜੁਰਮ ਕਿਸੇ ਨੂੰ ਵੀ ਨਹੀਂ ਦੱਸਿਆ। ਆਪਣੇ ਘਰ ਵੀ ਫੋਨ ਜਦੋਂ ਇਹ ਕਰਦੀ ਸੀ ਤਾਂ ਪੂਰਾ ਨਹੀਂ ਦੱਸਦੀ ਸੀ ਕਿ ਉਹਦੇ ਨਾਲ ਕੀ ਕੀ ਜੁਰਮ ਹੋ ਰਿਹਾ ਹੈ। ਉੱਥੇ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਪੰਜਾਬੀ ਕਮਿਊਨਿਟੀ ਨੂੰ ਵੀ ਇਹਨੇ ਭਿਣਕ ਤੱਕ ਨਹੀਂ ਲੱਗਣ ਦਿੱਤੀ ਕਿ ਉਹਦੇ ਨਾਲ ਘਰ ਦੇ ਵਿੱਚ ਕੀ ਹੋ ਰਿਹਾ। 2 ਅਗਸਤ 2022 ਤੱਕ ਆਉਂਦੇ ਆਉਂਦੇ ਇਹਦਾ ਸਬਰ ਦਾ ਬੰਨ ਟੁੱਟ ਜਾਂਦਾ ਹੈ ਤੇ ਆਖਰੀ ਸਮੇਂ ਇਹ ਹੁਣ ਆਪਣੀ ਇੱਕ ਵੀਡੀਓ ਬਣਾਉਂਦੀ ਹੈ ਤੇ ਵੀਡੀਓ ਦੇ ਵਿੱਚ ਇਹ ਆਪਣੇ 8 ਸਾਲਾਂ ਦੀ ਪੂਰੀ ਦਰਦ ਕਹਾਣੀ ਨੂੰ ਬਿਆਨ ਕਰਦੀ ਹੈ।
ਤੇ ਉਹ ਨਾਲੇ ਇਹ ਵੀ ਕਹਿੰਦੀ ਹੈ ਕਿ ਉਹਨੂੰ ਅਫਸੋਸ ਹੈ ਕਿ ਉਹ ਆਪਣੀ ਕੁੜੀਆਂ ਨੂੰ ਛੱਡ ਕੇ ਜਾ ਰਹੀ ਹੈ ਤੇ ਇਹਦੇ ਨਾਲ ਨਾਲ ਹੀ ਉਹ ਆਪਣੇ ਪਿੰਡ ਦੇ ਵਿੱਚ ਰਹਿੰਦੇ ਪਿਓ ਕੋਲੋਂ ਵੀ ਮਾਫੀ ਮੰਗਦੀ ਹੈ ਤੇ ਫਿਰ ਉਹ ਕਮਰੇ ਦੇ ਵਿੱਚ ਆਪਣੇ ਆਪ ਨੂੰ ਫਾਹ ਲਾ ਕੇ ਖਤਮ ਕਰ ਲੈਂਦੀ ਹੈ। ਸਵੇਰ ਨੂੰ ਜਦੋਂ ਰਣਜੋਤ ਵੀਰ ਸਿੰਘ ਘਰ ਆਉਂਦਾ ਹੈ ਤਾਂ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਅੰਦਰ ਉਹਨੂੰ ਮਨਦੀਪ ਕੌਰ ਦੀ ਲਾਸ਼ ਮਿਲਦੀ ਹੈ। ਮਨਦੀਪ ਕੌਰ ਦੀ ਮੌਤ ਦੀ ਖਬਰ ਪੂਰੀ ਪੰਜਾਬੀ ਕਮਿਊਨਿਟੀ ਦੇ ਵਿੱਚ ਫੈਲ ਜਾਂਦੀ ਹੈ ਤੇ ਨਾਲੇ ਹੀ ਉਹਦੀ ਆਖਰੀ ਬਣਾਈ ਹੋਈ ਵੀਡੀਓ ਵੀ ਅੱਗ ਵਾਂਗੂ ਵਾਇਰਲ ਹੋ ਜਾਂਦੀ ਹੈ। ਤੇ ਇਹਦੇ ਨਾਲ ਨਾਲ ਹੀ ਰਣਜੋਤ ਵੀਰ ਸਿੰਘ ਦੀਆਂ ਕੁੱਟਮਾਰ ਕਰਦੇ ਹੋਇਆਂ ਕਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮਨਦੀਪ ਕੌਰ ਦੀ ਮੌਤ ਤੋਂ 3 ਦਿਨ ਬਾਅਦ ਹੀ ਉਹਦੇ ਪਿਓ ਵੱਲੋਂ ਯੂਪੀ ਦੇ ਵਿੱਚ ਰਹਿੰਦੇ ਹੋਏ ਉਹਦੇ ਜਵਾਈ ਦੇ ਉੱਤੇ ਤੇ ਉਹਦੇ ਪਰਿਵਾਰ ਦੇ ਉੱਤੇ ਕੇਸ ਦਰਜ ਕਰਾਇਆ ਜਾਂਦਾ ਹੈ। ਪੁਲਿਸ ਹੁਣ ਰਣਜੋਤ ਵੀਰ ਸਿੰਘ ਦੇ ਘਰ ਦੇ ਵਿੱਚ ਛਾਪਾ ਮਾਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇੱਧਰ ਉਹਦਾ ਮਾਂ-ਪਿਓ ਘਰ ਛੱਡ ਕੇ ਫਰਾਰ ਹੋ ਗਿਆ ਹੈ ਤੇ ਦੂਸਰੇ ਬੰਨੇ ਅਮਰੀਕਾ ਦੇ ਵਿੱਚ ਰਣਜੋਤ ਵੀਰ ਸਿੰਘ ਨੂੰ ਪੁਲਿਸ ਵੱਲੋਂ ਫੜਿਆ ਜਾਂਦਾ ਹੈ, ਪਰ ਕੁਝ ਸਮਾਂ ਇਹਨੂੰ ਅੰਦਰ ਰੱਖਣ ਤੋਂ ਬਾਅਦ ਵਾਪਸ ਉਹਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਮਨਦੀਪ ਕੌਰ ਦੇ ਪਰਿਵਾਰ ਦੇ ਉੱਤੇ ਇਹ ਅਤਿਆਚਾਰ ਉਹਦੇ ਮਰਨ ਤੋਂ ਬਾਅਦ ਵੀ ਹੁੰਦਾ ਰਿਹਾ, ਕਿਉਂਕਿ ਇੱਥੇ ਮਨਦੀਪ ਕੌਰ ਦੇ ਪਰਿਵਾਰ ਨੇ ਪੂਰਾ ਫੰਡ ਇਕੱਠਾ ਕਰ ਲਿਆ ਸੀ ਕਿ ਮਨਦੀਪ ਕੌਰ ਦੀ ਬੋਡੀ ਨੂੰ ਉਹ ਇੰਡੀਆ ਲਿਆ ਕੇ ਉਹਦਾ ਅੰਤਿਮ ਸੰਸਕਾਰ ਕਰਨਗੇ। ਪਰ ਇੱਥੇ ਨਿਊਯਾਰਕ ਦੀ ਪੁਲਿਸ ਨੇ ਜਿਸ ਸਮੇਂ ਰਣਜੋਤ ਵੀਰ ਸਿੰਘ ਨੂੰ ਰਿਹਾ ਕੀਤਾ ਸੀ, ਉਸੇ ਸਮੇਂ ਹੀ ਉਹਦੀ ਪਤਨੀ ਦੀ ਬੋਡੀ ਉਹਨੂੰ ਦੇ ਦਿੱਤੀ ਤੇ ਉਹਨੇ ਉੱਥੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ। ਇਹ ਕੇਸ ਪੋਲੀਟੀਕਲ ਨਜ਼ਰੀਏ ਤੋਂ ਇੱਕ ਹਾਈ ਪ੍ਰੋਫਾਈਲ ਕੇਸ ਬਣ ਚੁੱਕਿਆ ਸੀ ਤੇ ਵੱਡੇ ਵੱਡੇ ਲੀਡਰ ਇਸ ਕੇਸ ਦੇ ਵਿੱਚ ਇਨਵੋਲਵ ਸਨ, ਪਰ ਫਿਰ ਵੀ ਰਣਜੋਤ ਵੀਰ ਸਿੰਘ ਨੂੰ ਸਜ਼ਾ ਤੇ ਦੂਰ ਦੀ ਗੱਲ ਸੀ, ਇੱਕ ਮਨਦੀਪ ਕੌਰ ਦੀ ਬੋਡੀ ਨੂੰ ਵੀ ਇੰਡੀਆ ਦੇ ਵਿੱਚ ਇਹਨਾਂ ਕੋਲ ਨਹੀਂ ਲਿਆਂਦਾ ਗਿਆ। ਤੇ ਇਸ ਤਰ੍ਹਾਂ ਇਹ ਮਨਦੀਪ ਕੌਰ ਦਾ ਘਰੇਲੂ ਹਿੰਸਾ ਦੇ ਕਰਕੇ ਉਹਦੇ ਘਰ ਦੇ ਵਿੱਚ ਹੀ ਇੱਕ ਹਿਸਾਬ ਦੇ ਨਾਲ ਕਤਲ ਕੀਤਾ ਗਿਆ ਤੇ ਇਹ ਕਤਲ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਈ ਘਰਾਂ ਦੇ ਵਿੱਚ ਹੋ ਰਿਹਾ ਹੈ। ਬਸ ਗੱਲ ਇਹੋ ਹੈ ਕਿ ਕੋਈ ਆਵਾਜ਼ ਚੱਕਣ ਵਾਲਾ ਨਹੀਂ ਹੁੰਦਾ। ਜ਼ਿਆਦਾਤਰ ਔਰਤਾਂ ਆਪਣੀ ਆਵਾਜ਼ ਨੂੰ ਦੱਬ ਕੇ ਅੰਦਰ ਰੱਖ ਲੈਂਦੀਆਂ ਨੇ ਤੇ ਡਰਦੀਆਂ ਨੇ ਤੇ ਉਹ ਅੰਦਰ ਹੀ ਅੰਦਰ ਆਪਣੇ ਆਪ ਨੂੰ ਮਾਰ ਲੈਂਦੀਆਂ ਨੇ। ਤੇ ਕੁਝ ਇਸੇ ਤਰ੍ਹਾਂ ਹੀ ਮਨਦੀਪ ਕੌਰ ਦੇ ਨਾਲ ਵੀ ਹੋਇਆ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਵੀ ਉਹ ਦੋਨੇ ਕੁੜੀਆਂ ਉਹਦੇ ਪਿਓ ਰਣਜੋਤ ਵੀਰ ਸਿੰਘ ਦੇ ਕੋਲ ਹੀ ਨੇ, ਜਿਨ੍ਹਾਂ ਨੂੰ ਉਹ ਪੂਰੀ ਨਫ਼ਰਤ ਕਰਦਾ ਹੈ। ਤੇ ਜਿੱਥੇ ਉਹ ਆਪਣੀ ਪਤਨੀ ਦੇ ਨਾਲ ਇੰਨਾ ਕੁਝ ਕਰ ਸਕਦਾ ਹੈ, ਉੱਥੇ ਉਹ ਆਪਣੀਆਂ ਨਫ਼ਰਤ ਕਰਨ ਵਾਲੀਆਂ ਕੁੜੀਆਂ ਦੇ ਨਾਲ ਕੁਝ ਵੀ ਕਰ ਸਕਦਾ ਹੈ। ਇਹ ਇੱਕ ਸੋਚਣ ਵਾਲੀ ਗੱਲ ਹੈ। ਬਾਕੀ ਤੁਹਾਡਾ ਇਸ ਘਟਨਾ ਦੇ ਬਾਰੇ ਕੀ ਕਹਿਣਾ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।